ਅਕਾਲ ਜੀ, ਮੈਂ ਗੁਰਸੇਵ ਸਿੰਘ ਅਕਲੀਆ, ਤੁਸੀਂ ਦੇਖ ਰਹੇ ਹੋ Aklia Post News। ਅੱਜ ਅਸੀਂ ਪਹੁੰਚੇ ਹਾਂ ਪਿੰਡ ਮਲਕਪੁਰ ਖਿਆਲਾ ਤੇ ਜਾਣਾਂਗੇ ਵੋਟਰਾਂ ਦੀ ਰਾਏ, ਕਿਹੜੀ ਪਾਰਟੀ ਦਾ ਪੱਲਾ ਰਹੂਗਾ ਭਾਰੀ ਤੇ ਕਿਹੜੀ ਕਿਹੜੀ ਪਾਰਟੀ ਵੱਲੋਂ ਕੰਮ ਕੀਤੇ ਗਏ। ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਕੀ ਨਾਮ ਹੈ? ਮੈਨੂੰ ਕੀ ਕਹਿਣਾ ਚਾਹੋਗੇ, ਵੱਖ-ਵੱਖ ਪਾਰਟੀਆਂ ਇੱਥੇ ਵੋਟਾਂ ਦਾ ਜਿਹੜਾ ਪੂਰਾ ਪ੍ਰਚਾਰ ਜ਼ੋਰਾਂ ਤੇ ਚੱਲ ਰਿਹਾ ਹੈ, ਪਾਰਟੀਆਂ ਆ ਰਹੀਆਂ, ਲੀਡਰ ਵੀ ਆ ਰਹੇ ਆ, ਕਿਹੜੀ ਪਾਰਟੀ ਦਾ ਪੱਲਾ ਭਾਰੀ ਰਹੂ ਪਿੰਡ ਦੇ ਵਿੱਚ?
ਹਾਂਜੀ ਹਾਂਜੀ ਆਮ ਪਾਰਟੀ ਆ ਜੀ।
ਕਿਉਂ ਪਾ ਰਹੂਗਾ ਪੱਲਾ?
ਜੀ ਮੋਟਰਾਂ ਮੋਟਰਾਂ ਦੀ ਲਾਈਟ ਦਿੱਤੀ, ਬਿੱਲ ਮਾਫ ਕੀਤੇ, ਬਸ ਆਹੀ, ਲੋਕਾਂ ਦੇ ਘਰਾਂ ਨੂੰ ਬਿੱਲ ਨਹੀਂ ਆਉਂਦੇ।
ਹੂੰ ਵੱਡੇ ਕੰਮ ਕਿਹੜੇ ਮਤਲਬ ਕਿ ਲਾਈਟ ਦਾ ਹੋ ਗਿਆ ਕੰਮ?
ਹਾਂ, ਲਾਈਟ ਦਾ, ਖੇਤ ਵਾਲੇ ਮੋਟਰਾਂ ਦੇ ਬਿੱਲ ਜੀ, ਆਪਣੇ ਕਿਸੇ ਨੂੰ ਖੇਤ ਨਹੀਂ ਰਾਤ ਨੂੰ ਜਾਣਾ ਪੈਂਦਾ, ਲਾਈਟ ਚੌਵੀ ਘੰਟੇ ਆਈ ਜਾਂਦੀ ਹੈ ਮੋਟਰਾਂ ਵਾਲੀ।
ਹੂੰ ਹੂੰ
ਦੋ ਤਾਂ ਇਹੀ ਵੱਡੇ ਕੰਮ ਨੇ ਜੀ, ਹੋਰ ਜੱਟ ਕੀ ਭਾਲਦਾ ਬਸ ਇਹ।
ਦੂਸਰੀਆਂ ਪਾਰਟੀਆਂ ਨੇ ਕੰਮ ਕੀਤੇ ਸੀ, ਉਹਨਾਂ ਦਾ ਕੀ ਦੇਖਦੇ ਹੋ, ਉਹ ਜਿਹੜੇ ਪਾਰਟੀਆਂ ਨੇ ਕੰਮ ਕੀਤੇ ਨੇ?
ਜੀ ਲੁੱਟਿਆ ਨਹੀਂ ਤਾਂ ਹੁਣ ਤੱਕ ਸਾਰਾ ਕੁਛ ਪੰਜਾਬ ਜੀ, ਜਵਾਕ ਬਾਹਰਲੇ ਮੁਲਕਾਂ 'ਚ ਨਿਕਲ ਗਏ ਇੱਥੋਂ ਤੇ ਜ਼ਮੀਨ ਵੇਚ ਵੇਚ ਕੇ ਭੇਜੀ ਜਾਂਦੇ ਆ। ਖੁਦ ਮੈਂ ਦੋ ਜਵਾਕ ਭੇਜੇ ਨੇ ਦੋ ਕਿੱਲੇ ਜ਼ਮੀਨ ਵੇਚ ਕੇ।
ਹੂੰ
ਨਸ਼ਾ ਅਗਰੀ ਦਾ ਇੱਥੇ ਕੀ ਕਰਾਂਗੇ?
ਇੱਥੇ ਖੁੱਡੀਆਂ ਸਾਹਿਬ ਉਮੀਦਵਾਰ ਐਲਾਨੇ ਗਏ ਨੇ ਆਮ ਪਾਰਟੀ ਵੱਲੋਂ, ਕਿਸ ਤਰ੍ਹਾਂ ਉਹਨਾਂ ਦਾ ਰਹੂਗਾ? ਆਪਾਂ ਆਪਣੇ ਪਿੰਡਾਂ ਦੀ ਗੱਲ ਕਰ ਲਈਏ ਆਪਣੇ,
ਬਹੁਤ ਵਧੀਆ ਜੀ, ਬਹੁਤ ਵਧੀਆ ਰਹੂਗਾ ਜੀ ਉਹਨਾਂ ਦਾ, ਬਹੁਤ ਵਧੀਆ।
ਕਿਵੇਂ ਲੀਡਰ ਕਰਨ- ਕਰਨਗੇ ਲੀਡਰ?
ਦੋ ਢਾਈ ਲੱਖ ਨਾਲ ਜੀ ਘੱਟ ਤੋਂ ਘੱਟ ਮੇਰੇ।
ਮਤਲਬ ਕਿ ਪੂਰਾ ਫੁੱਲ ਭਰੋਸਾ ਹੈ?
ਹਾਂ, ਪੂਰਾ ਫੁੱਲ ਭਰੋਸਾ ਜੀ। ਮੈਂ ਜੀ ਉਹਦੇ ਉਹਦੇ ਪਿਤਾ ਜੀ ਦੀ ਅੱਜ ਇੱਕ ਵੀਡੀਓ ਸੁਣੀ ਜਾਂਦੀ ਸੀ, ਮੈਨੂੰ ਪਤਾ ਨਹੀਂ ਸੀ ਉਹਨਾਂ ਦੇ ਪਿਤਾ ਬਾਰੇ ਕੀ ਸੀ, ਵੀ ਉਹ ਚੇਅਰਮੈਨ ਰਹੇ ਹੋਣਗੇ ਪਹਿਲਾਂ ਉਹਦੇ ਪਿਓ ਪਿਓ ਕਿਤੇ ਮੰਡੀਕਰਨ ਦੇ।
ਹੂੰ ਹੂੰ ਹੂੰ
ਉਹ ਕਹਿੰਦੇ ਕਿੱਦੇ ਘਰੇ ਆਇਆ ਪੰਜ ਸਾਲਾਂ ਬਾਅਦ, ਉਹਦੇ ਸਿਰ ਕਰਜ਼ਾ ਸੀ ਉਹਦੇ ਪਿਓ ਦੇ ਜੀ ਉਹਦੇ।
ਹੂੰ ਹੂੰ
ਕਿਹੜਾ ਐਡਾ ਚੰਗਾ ਪਿਓ ਸੀ ਕਿਹੜੇ ਬੰਦੇ ਦਾ, ਉਹ ਸਾਨੂੰ ਕਿਉਂ ਨਹੀਂ ਚੰਗਾ ਲੀਡਰ ਮਿਲਿਆ।
ਹੂੰ ਪਾ- ਪਾਰਟੀਆਂ ਪਹਿਲਾਂ, ਮਤਲਬ ਕਿ ਇਹ ਤਾਂ ਆਮ ਪਾਰਟੀ ਹੁਣ ਆਈ ਹੈ, ਥੋੜ੍ਹੇ ਟਾਈਮ ਦੀ ਹੋ ਗਈ, ਪਹਿਲਾਂ ਪਾਰਟੀਆਂ ਅਕਾਲੀ, ਕਾਂਗਰਸ ਰਹੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਬਹੁਤ ਚੰਗਾ ਲੀਡਰ ਦਿੱਤਾ ਭਗਵੰਤ ਮਾਨ ਨੇ ਜੀ। ਜੀ ਉਹਨਾਂ ਨੇ ਕੁਛ ਨਹੀਂ, ਬਸ ਲੁੱਟੇ ਹੀ ਆ ਪੰਜਾਬ ਕਿੰਨਾ ਵਿੱਚ।
ਇਹ ਹੁਣ ਪਿੰਡ ਦੇ ਪਿੰਡ ਦੇ ਵਿੱਚ ਚਰਚਾ ਹੈਗੀ ਹੈ, ਕਿਹੜੀ ਪਾਰਟੀ ਦੀ ਚਰਚਾ ਜ਼ਿਆਦਾ?
ਆਮ ਦੀ ਆਮ ਦੀ ਆਮ ਦੀ।
ਸੋ ਸਾਡੇ ਨਾਲ ਸਾਨੂੰ ਇੱਕ ਹੋਰ ਅ, ਬਾਪੂ ਜੀ, ਸਤਿ ਸ਼੍ਰੀ ਅਕਾਲ।
ਠੀਕ ਆ, ਠੀਕ ਹੈ, ਵਧੀਆ।
ਬਾਪੂ ਜੀ, ਕੀ ਹਾਲ, ਠੀਕ ਹੋ? ਪਾਰਟੀ ਦਾ ਜਿਹੜਾ ਅ, ਚੋਣਾਂ ਦਾ ਮਾਹੌਲ ਭਖ ਚੁੱਕਿਆ ਪਿੰਡਾਂ ਦੇ ਵਿੱਚ, ਕਿਵੇਂ ਦੇਖਦੇ ਹੋ, ਕਿਹੜੀ ਪਾਰਟੀ ਦਾ ਪੱਲਾ ਭਾਰੀ ਰਹੂਗਾ?
ਉੱਤੇ ਹੀ ਲੱਗਦਾ ਹੁਣ ਕੀ ਕਹਿ ਸਕਦੇ ਯਾਰ, ਕੋਈ ਕਹਿੰਦਾ ਵੀ ਉਹ ਜਿੱਤੂ, ਕੋਈ ਆਹ ਜਿੱਤੂ। ਤਾਂ ਐਂ ਲੱਗਦਾ ਵੀ ਹੁਣ ਸਰਕਾਰ ਇਹਦੀ ਭਗਵੰਤ ਮਾਨ ਦੀ ਹੈ, ਵੀ ਇਹਦਾ ਬੰਦਾ ਜਿੱਤ ਸਕਦਾ।
ਨਹੀਂ, ਉਹੀ ਆਪਾਂ ਗੱਲ ਕਰਦੇ ਹਾਂ ਵੀ ਕਿਹੜੀ ਪਾਰਟੀ ਨੇ ਜਿਹੜੇ ਕੰਮ ਕੀਤੇ ਚੰਗੇ ਤੁਹਾਨੂੰ ਲੱਗਦੇ ਵੀ ਤੁਹਾਨੂੰ ਦੇਖਣ ਚ ਆਉਂਦਾ ਹੈਗਾ, ਪਤਾ ਲੱਗਦਾ ਹੈ?
ਹਾਂ, ਕੰਮ ਤਾਂ ਵਧੀਆ ਕਰੇ ਨੇ ਪਾਰਟੀ ਨੇ, ਆਮ ਆਦਮੀ ਨੇ, ਜਿਹੜੇ ਗਰੀਬਾਂ ਦੇ ਖਾਤਰ ਚੰਗੀ ਕਰੇ ਨੇ ਵਧੀਆ। ਹੁਣ ਸਾਰੇ ਪਾਉਣਗੇ ਠੀਕ ਆ, ਕੰਮ ਵਧੀਆ ਕਰਿਆ। ਜਿਹੜਾ ਬਿੱਲ ਨਹੀਂ ਭਰਦੇ ਬਿੱਲ ਭਰਿਆ ਜਾਂਦਾ, ਮੋਟਰ ਲਾਈਟ ਆ ਜਾਂਦੀ ਹੈ, ਕੋਈ ਆਹ ਦਾਣਾ ਪੱਕਾ ਟਾਈਮ ਸਿਰ ਵਿਕ ਜਾਂਦਾ, ਸਾਰੀ ਕੰਮ।
ਜਿਵੇਂ ਪਿੰਡ 'ਚ ਆਪਾਂ ਗੱਲ ਕਰ ਲਈ, ਕਿਹੜੀ ਪਾਰਟੀ ਚਰਚਾ ਜ਼ਿਆਦਾ ਪਿੰਡ 'ਚ?
ਚਾਚਾ ਦਾ ਤਾਂ ਆਮ ਦੀ ਗੱਲ ਹੈ। ਹਾਂ, ਉਹ ਪਾਪ ਜਾਂ ਕੋਈ ਕਿਸੇ ਨੂੰ ਦੇਵੇ ਪਰਦੇ ਨਾਲ, ਹਰੇਕ ਆਮ ਆਮ ਕਰ, ਹਾਂ, ਹਰੇਕ ਆਮ ਆਮ ਕਰਦਾ ਜਮਾ।
ਮਤਲਬ ਕਿ ਪਿੰਡ ਦੇ ਵਿੱਚ ਪੂਰੀ ਮਾਹੌਲ ਜਿਹੜਾ ਆਮ ਪਾਰਟੀ ਦਾ ਹੋਇਆ। ਹਾਂ, ਬਾਪੂ ਜੀ, ਸਤਿ ਸ਼੍ਰੀ ਅਕਾਲ।
ਹਾਂ।
ਇਹੀ ਗੱਲ ਹੈ। ਹਾਂ ਸਰ,
ਬਾਪੂ ਜੀ, ਤੁਸੀਂ ਦੇਖਦੇ ਹੋ ਆਪਾਂ ਇੱਥੇ ਖੜੇ ਆ, ਸੱਥ ਦੇ ਵਿੱਚ ਆਏ ਆ, ਚਲੋ ਥੋੜ੍ਹੀ ਰਾਏ ਲੈਂਦੇ ਹਾਂ, ਕਿਹੜੀ ਪਾਰਟੀ ਚੰਗੀ ਲੱਗਦੀ ਹੈ, ਕਿਹੜੀ ਪਾਰਟੀ ਨੇ ਕੰਮ ਵਧੀਆ ਕੀਤੇ,
ਇਹੀ ਹੈ ਬਸ, ਆਮ ਹੀ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਊਗਾ ਅਖੀਰ ਨੂੰ ਵੀ ਇਹੀ ਮੋਹਰੇ ਹੈ।
ਕਿਹੜੇ ਕੰਮ ਕੀਤੇ ਜਿਹੜੇ ਖਾਸ ਵਧੀਆ ਲੱਗਦੇ?
ਇਹ ਸਾਰੇ ਹੀ ਕਰੇ ਨਾ, ਆਹ ਮੋਟਰਾਂ ਮਾਟਰਾਂ ਦੇ ਹੋਰ ਸਾਰਾ ਹੀ ਠੀਕ ਹੈ, ਬਿੱਲਾਂ ਬੁੱਲਾਂ ਦਾ ਰਿਸ਼ਵਤ ਨਹੀਂ ਲੈਂਦਾ ਕੋਈ, ਕਿਤੇ ਕੋਈ ਕੰਮ ਕਰਾਈਏ ਗੋਲੀ ਪੂੜੀ ਮੁਫਤ ਮਿਲਦੀ ਹੈ, ਹੋਰ ਬਸ ਆਹੀ ਸਾਰਾ।
ਕੀ ਲੱਗਦਾ ਪਿੰਡ ਦੇ ਵਿੱਚ ਕਿਹੜੀ ਪਾਰਟੀ ਦਾ ਪੱਲਾ ਭਾਰੀ ਰਹੂਗਾ?
ਇਸੇ ਦੀ ਰਹੂ ਸਾਡੇ ਹਿਸਾਬ ਨਾਲ ਤਾਂ।
ਕਿੰਨੀ ਵੋਟ ਹੈ ਪਿੰਡ ਦੇ ਵਿੱਚ?
ਇੰਨਾ ਤਾਂ ਨਹੀਂ ਮੈਂ ਜਾਣਦਾ, ਮੈਂ ਅਨਪੜ੍ਹ ਹੀ ਹਾਂ ਮੈਂ ਤਾਂ।
ਚਲੋ, ਸਾਡੇ ਨਾਲ ਇੱਕ ਹੋਰ ਬਾਪੂ ਜੀ ਨੇ। ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਬਾਪੂ ਜੀ, ਨਾਮ ਕੀ ਹੈ?
ਮੋਤੀ ਸਿੰਘ ਜੀ।
ਆ ਕੀ ਕਹਿਣਾ ਚਾਹੋਗੇ, ਵੱਖ ਵੱਖ ਪਾਰਟੀਆਂ ਦੇ ਲੀਡਰ ਇੱਥੇ ਪਿੰਡਾਂ 'ਚ ਆਉਣਗੇ, ਕਿਹੜੀ ਪਾਰਟੀ ਤੁਹਾਨੂੰ ਚੰਗੀ ਲੱਗਦੀ ਹੈ, ਕਿਹੜੀ ਪਾਰਟੀ ਨੇ ਵਧੀਆ ਕੰਮ ਕੀਤੇ ਆ?
ਸਾਨੂੰ ਤਾਂ ਆਮ ਹੀ ਵਧੀਆ ਲੱਗਦੀ ਹੈ।
ਕਿਉਂ ਲੱਗਦੀ ਹੈ, ਕੀ ਕਾਰਨ ਹੈਗਾ?
ਇਹਨੇ ਸਾਡੇ ਬਿੱਲ ਮਾਫ ਕਰਤੇ ਜੀ ਅਤੇ ਲਾਈਟ ਚੌਵੀ ਘੰਟੇ ਦਿੰਦੇ ਆ ਮੋਟਰਾਂ ਵਾਲੀ, ਅਤੇ ਬਾਕੀ ਰਿਸ਼ਵਤਖੋਰੀ ਇਹ ਸਰਕਾਰ ਨੇ ਬਹੁਤ ਹਟਾਈ ਹੈ।
ਹੂੰ ਹੂੰ
ਹਸਪਤਾਲਾਂ 'ਚ ਮੁਫਤ ਦਵਾਈ ਮਿਲਦੀ ਹੈ।
ਹੂੰ ਤੇ ਹੋਰ ਵੀ ਪਾਰਟੀਆਂ ਹੈਗੀਆਂ ਨੇ, ਵੱਖ-ਵੱਖ ਪਾਰਟੀਆਂ, ਆਪਾਂ ਗੱਲ- ਗੱਲ ਕਰ ਲਈਏ ਅਕਾਲੀ, ਭਾਜਪਾ, ਕਾਂਗਰਸ, ਕਿਵੇਂ ਲੱਗਦਾ ਕਿਹੜੀ ਪਾਰਟੀ ਦਾ ਇੱਥੇ ਪਿੰਡ 'ਚ ਪੱਲਾ ਭਾਰੀ ਰਹੂਗਾ?
ਅਕਾਲੀਆਂ ਨੇ ਤਾਂ ਯਾਰ ਲੁੱਟ ਬਾਹਲੀ ਮਚਾਈ ਸੀ, ਜਿਵੇਂ ਆਪਦੀਆਂ ਤਿੰਨ ਪੰਜ ਸੱਤ ਬੱਸਾਂ ਤੋਂ ਤਿੰਨ ਸੌ ਬੱਸ ਕਰ ਲਈ ਸੀ। ਅਤੇ ਬਾਕੀ ਤੁਹਾਨੂੰ ਪਤਾ ਹੀ ਆ, ਸਾਰਾ ਪੈਸਾ ਆਪਣਾ ਪੰਜਾਬ ਦਾ ਬਾਹਰਲੇ ਦੇਸ਼ਾਂ 'ਚ ਲੈ ਗਏ। ਪੰਜਾਬ ਸਿਰ ਤਿੰਨ ਸੌ ਕਰੋੜ ਕਰਜ਼ਾ ਕਰਤਾ ਇਹਨਾਂ ਨੇ। ਅਤੇ ਬਾਕੀ ਕਾਂਗਰਸ ਨੇ ਵੀ ਥੋੜ੍ਹੇ ਬਹੁਤੇ ਕੰਮ ਕਰਿਆ, ਪਰ ਇਹਨਾਂ ਜਿੰਨੇ ਨਹੀਂ।
ਮਤਲਬ ਕਿ ਆਪ ਪਾਰਟੀ ਨੇ ਜ਼ਿਆਦਾ ਕੰਮ ਕੀਤੇ ਆ?
ਹਾਂ, ਜ਼ਿਆਦਾ ਕਰੇ ਆ।
ਪਿੰਡ ਦੇ ਵਿੱਚ ਕੀ ਚਰਚਾ ਹੈਗੀ ਹੈ ਪਿੰਡ 'ਚ?
ਪਿੰਡ 'ਚ ਤਾਂ ਆਮ ਦੀ ਆ ਸਾਡੇ ਤਾਂ ਸਾਰੀ। ਅਠਾਰਾਂ ਸੌ ਵੋਟ ਆ ਸਾਡੇ ਪਿੰਡ ਦੀ, ਘੱਟੋ
ਹੂੰ
ਸਾਰਾ ਸਾਲ।
ਘੱਟ ਹਜ਼ਾਰ ਵੋਟ ਤਾਂ ਇਹਨੂੰ ਆਮ ਨੂੰ ਹੋਊ।
ਇਕੱਲੇ ਆਮ ਨੂੰ ਪੈ ਜਾਊਗੀ?
ਹਾਂ।
ਚਲੋ ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅਹ ਬਾਪੂ ਜੀ, ਕੀ ਨਾਮ ਹੈ?
ਸੁਖਦੇਵ।
ਆ ਕੀ ਕਹਿਣਾ ਚਾਹੋਗੇ, ਵੱਖ-ਵੱਖ ਪਾਰਟੀਆਂ ਦੇ ਲੀਡਰ ਇੱਥੇ ਪਹੁੰਚ- ਪਹੁੰਚਣਗੇ ਪਿੰਡ ਦੇ ਵਿੱਚ, ਕਿਹੜੀ ਪਾਰਟੀ ਦਾ ਪੱਲਾ ਭਾਰੀ ਰਹੂਗਾ?
ਸਾਡੇ ਕੰਨ ਤਾਂ ਭਾਈ ਇਹੀ ਸੁਣਿਆ ਆਪਾਂ ਤਾਂ ਆਮ ਪਾਰਟੀ।
ਕਿਹੜੀ ਪਾਰਟੀ? ਕਿਉਂ ਬਾਪੂ, ਆਮ ਪਾਰਟੀ ਦਾ ਕੀ ਕਾਰਨ?
ਉਹ ਆਮ ਪਾਰਟੀ ਆਇਆ, ਇੱਕ ਤਾਂ ਜਵਾਕ ਜੇ ਲੱਗ ਗਏ, ਵੀਹ ਪੱਚੀ ਬੱਚੇ ਲੱਗ ਗਏ ਪਿੰਡ ਚੋਂ।
ਹੂੰ ਹੂੰ
ਪਹਿਲਾਂ ਅਸੀਂ ਤਾਂ ਜਾਣਦੇ ਹੀ ਨਹੀਂ ਵੀ ਕੋਈ ਲੱਗਿਆ ਕਿ ਨਾ ਲੱਗਿਆ। ਤੇ ਗਰੀਬਾਂ ਦੇ ਵੀ ਲੱਗ ਗਏ ਇਹ 'ਚ ਬੱਚੇ।
ਹੂੰ
ਇੱਥੇ ਉਹ ਕਹਿੰਦੇ ਪੰਜ ਲੱਖ ਦੇ, ਚਾਰ ਲੱਖ ਦੇ, ਉਹ ਹਟ ਗਿਆ ਕੰਮ ਉਹ।
ਪਹਿਲਾਂ ਹੀ ਪਾਰਟੀਆਂ ਹੈਗੀਆਂ ਸੀ ਤੇ ਬਾਬਾ ਕੰਮ ਕਰਦੇ ਸੀ।
ਹਾਂ, ਪਾਰਟੀ ਪਹਿਲਾਂ ਪੈਸਿਆਂ ਦਾ ਕਲੈਕਸ਼ਨ ਸੀ, ਹੋਰ ਭੋਰਾ ਨਹੀਂ। ਦੇ ਚਾਰ ਲੱਖ ਦੇ, ਪੰਜ ਲੱਖ, ਇਹ ਕੰਮ ਸੀ। ਹੁਣ ਤਾਂ ਭੋਰਾ ਨਹੀਂ, ਸਿੱਧਾ ਲਾਈਟਾਂ ਲੂਟਾਂ ਤੈਨੂੰ ਪਤਾ ਹੈ, ਆਹ ਬੈਠਾ ਪੱਖੇ ਥੱਲੇ ਆਰਾਮਦਾਰੀ ਹੈ, ਜਮਾ ਮਿੰਟ ਵੀ ਨਹੀਂ ਜਾਂਦੀ।
ਚੌਵੀ ਘੰਟੇ ਲਾਈਟ ਆਉਂਦੀ ਹੈ। ਤੇ ਕੀ ਕਹਿਣਾ ਚਾਹੋਗੇ ਹੋਰ, ਮਤਲਬ ਜਿਹੜੀ ਹੈ ਨਾ ਥੋੜੀ ਰਾਏ ਮੰਨਦੀ ਹੈਗੀ ਹੈ?
ਸਾਡੀ ਤਾਂ ਰਾਏ ਇਹੀ ਹੈ ਵੀ ਜਨਤਾ ਨੂੰ ਏਕ ਰੱਖੇ ਸਾਰਿਆਂ ਨੂੰ, ਇੱਕ ਨੂੰ ਨਾ ਹੇਰਾ ਫੇਰੀ ਕਰੇ, ਸਾਰਿਆਂ ਨਾਲ ਏਕ ਰੱਖੇ, ਗਰੀਬ ਨੂੰ ਵੀ ਅਮੀਰ ਨੂੰ ਵੀ, ਵੀ ਐਂ ਨਾ ਹੋਵੇ ਵੀ ਉਹ ਕਰੀ ਜਾਵੇ। ਸਾਨੂੰ ਤਾਂ ਇਹ ਚਾਹੀਦਾ, ਉਹ ਹੋਰ
ਕਿੱਥੇ
ਆ ਬਾਈ।
ਚੱਕਾ
ਆ ਆ ਜਾਓ ਜੀ।
ਇਹਨੇ ਚੱਕਣਾ
ਹੈ
ਆ ਬਾਈ, ਸਤਿ ਸ਼੍ਰੀ ਅਕਾਲ,
ਹੈ।
ਹੈ ਆ ਸੱਤਾ ਜਾਤਾ ਕਿੰਨੇ ਸਿੱਟੇ ਨੇ।
ਕੀ ਨਾਮ ਹੈ ਜੀ? ਭੁਪਿੰਦਰ, ਕੀ ਕਹਿਣਾ ਚਾਹੋਗੇ, ਵੱਖ ਵੱਖ ਪਾਰਟੀਆਂ ਇੱਥੇ ਨਾ ਵੋਟਾਂ ਦਾ ਦਾ ਜਿਹੜਾ ਜ਼ੋਰ ਹੈ, ਆ ਰਹੇ ਲੀਡਰ ਨਾ, ਕਿਹੜੀ ਪਾਰਟੀ ਚੰਗੀ ਲੱਗਦੀ ਹੈ?
ਆਮ ਹੀ ਵਧੀਆ ਜੀ।
ਕਿਉਂ ਲੱਗਦੀ ਆਮ ਪਾਰਟੀ?
ਆਮ ਪਾਰਟੀ ਖੁੱਲ੍ਹਾ ਸਿੱਖਿਆ ਸੁੱਖਿਆ, ਮੈਡੀਕਲ ਫਰੀ, ਹੋਰ ਸਾਰਾ ਕੰਮ, ਲਾਈਟ ਬਿਜਲੀ, ਸਾਨੂੰ ਇਹੀ ਸਹੂਲਤਾਂ ਚਾਹੀਦੀਆਂ, ਹੋਰ ਤਾਂ ਕੁਝ ਨਹੀਂ।
ਹੂੰ ਪਹਿਲਾਂ ਵਾਲੀ ਪਾਰਟੀ ਉਹਨਾਂ ਨੂੰ ਦਿੱਤੀ ਸਹੂਲਤ,
ਉਹਨਾਂ ਨੇ ਜੀ ਐਂ ਨਹੀਂ ਦਿੰਦੇ ਸੀ ਜੀ, ਉਹ ਜਿਹੜੇ ਮੂਹਰਲੇ ਬੰਦੇ ਹੁੰਦੇ ਉਹੀ ਲੈ ਜਾਂਦੇ ਸੀ, ਆਪ ਹੀ ਲੈ ਜਾਂਦੇ।
ਮਤਲਬ ਕਿ ਆਪ ਲੈ ਜਾਂਦੇ, ਜਿਹੜੀ ਹੁਣ ਕੋਈ ਸਹੂਲਤ ਆਉਂਦੀ ਹੈ?
ਜਿਵੇਂ ਸਾਡੇ ਪਿੰਡ ਦਸ ਵੀਹ ਮੋਟਰਾਂ ਦਿੱਤੀਆਂ, ਜਿਹੜੇ ਮੂਹਰਲੇ ਬੰਦੇ ਸੀ ਉਹੀ ਲੈ ਜਾਂਦੇ ਸੀ,
ਹੂੰ ਮਤਲਬ ਕਿ ਜਿਹੜਾ ਲੋੜਵੰਦ ਉਹਨੂੰ ਨਹੀਂ ਮਿਲੀ।
ਉਹਨੂੰ ਨਹੀਂ ਮਿਲਦੇ, ਇਹ ਵੇਚ ਜਾਂਦੇ ਸੀ ਸਾਨੂੰ ਸਾਰਿਆਂ ਨੂੰ।
ਤੇ ਹੁਣ ਕੀ ਜਿਹੜਾ ਪਾ- ਪਾ- ਪਾਰਟੀ ਨਵੀਂ ਬਣੀ ਹੈ ਨਾ ਪੰਜਾਬ ਦੇ ਵਿੱਚ ਪਹਿਲੀ ਵਾਰ,
ਇਹ ਸਾਰਿਆਂ ਦਾ ਕਰਦੇ ਆ ਜੀ ਇੱਕੋ ਜਿਹਾ। ਜਿਵੇਂ ਅਸੀਂ ਮੂਹਰੇ ਪਹਿਲਾਂ ਪਿਛਲੀ ਵਾਰੀ ਅਸੀਂ ਮੂਹਰੇ ਲੱਗ ਕੇ ਦੋ ਪਲਾਨ ਵੋਟਾਂ ਪਵਾਈਆਂ, ਉਨੀ ਉਹਨਾਂ ਨੂੰ ਦਿੱਤਾ, ਇਹਨਾਂ ਨੇ ਘਰੇ ਬੈਠੇ ਨੇ, ਉਨੀ ਸਾਨੂੰ ਦਿੱਤੇ ਇਹਨਾਂ ਨੇ।
ਮਤਲਬ ਕਿ ਏਕਤਾ ਕਰਕੇ ਹੈ।
ਏਕਤਾ ਕਰਤੀ ਹੈ।
ਕੀ ਕਹਿਣਾ ਚਾਹੋਗੇ ਹੋਰ, ਮਤਲਬ ਜਿਹੜੀ ਵੋਟਾਂ ਦਾ ਮਾਹੌਲ ਹੈ, ਕਿਹੜੀ ਪਾਰਟੀ ਦਾ ਪੱਲਾ ਭਾਰੀ ਰਹੂਗਾ?
ਇਹ ਆਮ ਦੀ ਭਰੀ ਹੋਊ ਸਾਡੇ ਪਿੰਡ।
ਕਿਵੇਂ ਪਿੰਡ 'ਚ ਚਰਚਾ ਕੀ ਹੈ?
ਪਿੰਡ 'ਚ ਤੀਹ ਪੈਂਤੀ ਪਰਸੈਂਟ, ਜੇ ਸੱਠ ਪਰਸੈਂਟ ਬੋਲ ਹੁੰਦੀ ਹੈ ਤਾਂ ਤੀਹ ਪਰਸੈਂਟ ਪੈਂਤੀ ਪਰਸੈਂਟ ਇਕੱਲਿਆਂ ਨੂੰ ਪਈ ਜਾਂਦੀ ਹੈ।
ਇਕੱਲੇ ਆਪ ਪਾਰਟੀ?
ਹਾਂ ਜੀ।
ਸੋ ਸਾਡੇ ਨਾਲ ਇੱਕ ਵੀਰ ਹੋਰ ਵੀ ਨੇ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ?
ਜਸਪਾਲ ਸਿੰਘ।
ਜਸਪਾਲ ਜੀ, ਕੀ ਕਹਿਣਾ ਚਾਹੋਗੇ? ਵੱਖ ਵੱਖ ਪਾਰਟੀਆਂ ਦੇ ਵਿੱਚ ਤੁਸੀਂ ਕੰਮ ਨਾ ਦੇਖਿਆ ਹੋਣੇ ਆ ਲੰਮੇ ਸਮੇਂ ਤੋਂ, ਪੰਜਾਬ ਦੇ ਵਿੱਚ ਢਾਈ ਸਾਲ ਹੋ ਗਏ ਆਮ ਪਾਰਟੀ ਬਣੀ ਹੋਈ ਹੈ, ਇਹ ਇਹ ਕਿਵੇਂ ਦੇਖਦੇ ਕੰਮਾਂ ਨੂੰ?
ਇਹਨਾਂ ਨੇ ਵਧੀਆ ਕੰਮ ਕਰਿਆ ਜੀ। ਇੱਕ ਤਾਂ ਥੋੜ੍ਹਾ ਜਿਹਾ ਮੁਲਾਜ਼ਮ ਮੁਲੂਜ਼ਮ ਜਿਵੇਂ ਕੋਈ ਕੰਮ ਧੰਦਾ ਕਰਾਉਣ ਵਗ ਜਾਈਏ, ਹੋਰ ਰਿਸ਼ਵਤ ਦਾ ਫਰਕ ਪਿਆ, ਭੇਦ ਨਹੀਂ ਮੰਨਦੇ, ਅਗਲੇ ਦਾ ਕੰਮ ਹੋ ਜਾਂਦਾ। ਅਤੇ ਇੱਕ ਤਾਂ ਆਹ ਚੀਜ਼ ਉਹ ਹੈ ਜੀ। ਇੱਕ ਬਿਜਲੀ ਦਾ ਹੁਣ ਜਿਵੇਂ ਪਹਿਲਾਂ ਦੋ ਘੰਟੇ ਆ ਗਈ, ਚਾਰ ਘੰਟੇ ਆ ਗਈ, ਚਾਹੇ ਛੇ ਵੀ ਲਾ ਲਓ, ਇਕੱਲੇ ਖਾਲ ਹੀ ਭਰਦੇ। ਉਹ ਕ ਮੋਟਰਾਂ ਚੱਲ ਪਈਆਂ, ਬੰਦ ਹੋ ਗਈਆਂ, ਚੱਲ ਪਈਆਂ, ਨਾ ਤਾਂ ਅਗਲਾ ਦੁਖੀ ਹੁੰਦਾ ਜੀ। ਜੇ ਹੁਣ ਲਾਈਟ ਵਧੀਆ ਆਉਂਦੀ, ਅਗਲਾ ਰਮਾ ਆਉਂਦਾ, ਨਾ ਤਾਂ ਰਾਤ ਦਾ ਉਹ ਹਟ ਜਾਂਦਾ ਵੀ ਆਹ ਜਿਵੇਂ ਮੱਛਰ ਮੁੱਛਰ ਲੜੀ ਜਾਂਦਾ, ਤਕਲੀਫ ਉਹ ਆ ਗਿਆ ਵਗ ਗਿਆ। ਹੁਣ ਉਹ ਰੌਣੀ ਵਧੀਆ ਹੋ ਜਾਂਦੀ ਹੈ ਲਾਈਟ ਦਾ, ਆਹ ਸੁੱਖ ਹੈ ਜੀ ਜ਼ਿਆਦਾ। ਇੱਕ ਸਕੂਲਾਂ ਸਕਾਲਾਂ ਦਾ ਵਧੀਆ ਮੁਲਾਜ਼ਮ ਨੇ ਸਕੂਲਾਂ 'ਚ, ਜਿਵੇਂ ਅੱਗੇ ਕੋਈ ਅਵਾਰਾਗਰਦੀਆਂ ਕਰਦੇ ਹੋਰ, ਉਹ ਵਧੀਆ ਮੁਲਾਜ਼ਮ ਰੱਖੇ ਹੋਏ ਨੇ ਜੀ ਸਕੂਲਾਂ 'ਚ। ਜਵਾਕ ਆਉਂਦੇ ਨੇ, ਵਧੀਆ ਪੜ੍ਹਦੇ ਨੇ, ਵਧੀਆ ਟੀਚਰ ਟੂਚਰ ਆਹ ਚੀਜ਼ਾਂ ਦਾ ਵਧੀਆ ਉਹ ਆ ਗੌਰਮੈਂਟ ਦਾ ਜੀ ਇਹਦਾ ਆਮ ਦਾ। ਇਹ ਕੰਮਾਂ ਨੂੰ ਦੇਖ ਕੇ ਬਸ ਐਂ
ਮਤਲਬ ਕਿ ਲੋਕਾਂ ਦੀ ਜਿਹੜੀ ਮ- ਕੀ ਹੈਗੇ ਆ ਇੱਥੇ ਇੱਕ ਆਪਾਂ ਗੱਲ ਕਰ ਲਈ ਮਲਕਪੁਰ ਖਿਆਲਾ ਦੇ ਆਪਾਂ ਹਨਾ, ਲੋਕਾਂ ਦੀ ਕੀ ਹੈਗਾ ਮਨ ਦੀ ਜਿਹੜੀ ਰਾਏ ਕੀ ਹੈ ਉਹਨਾਂ ਦੀ?
ਬਸ ਆਹੀ ਆਹ ਚੀਜ਼ਾਂ ਹੀ ਨੇ ਜੀ, ਜਿਵੇਂ ਹੁਣ ਲਾਈਟ ਦਾ ਆਹ ਇਹਦਾ ਲਾ ਲਓ, ਆਹ ਮੁਲਾਜ਼ਮਾਂ ਦਾ ਲਾ ਲਓ, ਕੰਮ ਧੰਦੇ ਦਾ ਲਾ ਲਓ, ਸਕੂਲਾਂ ਸਕਾਲਾਂ ਦਾ ਲਾ ਲਓ।
ਕਿਹੜਾ ਉਮੀਦਵਾਰ ਫਿਰ ਭਾਰੀ ਰਹੂਗਾ ਮਤਲਬ
ਇੱਥੇ ਤਾਂ ਆਹੀ ਰਹੂਗਾ ਜੀ, ਆਹ ਗੁੱਡੀਆਂ।
ਗੁਰਮੀਤ ਖੁੱਡੀਆਂ ਜੀ?
ਹਾਂਜੀ ਹਾਂ, ਸਾਡੇ ਆਮ ਦੀ ਵੋਟ ਜ਼ਿਆਦਾ ਹੈ ਜੀ। ਪਹਿਲਾਂ ਵੀ ਆਮ ਨੂੰ ਜ਼ਿਆਦਾ ਪਈ ਹੈ, ਹੁਣ ਵੀ ਸਾਨੂੰ ਆਮ ਨੂੰ ਜ਼ਿਆਦਾ ਪਈ।
ਸਾਡੇ ਨਾਲ ਇੱਕ ਹੋਰ ਬਜ਼ੁਰਗ ਜੀ ਨੇ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਠੀਕ ਹੈ, ਠੀਕ ਹੈ ਜੀ।
ਬਾਪੂ ਜੀ, ਪਿੰਡ ਪਹੁੰਚੇ ਤੁਹਾਡੇ ਅੱਜ ਅੱਜ ਅਸੀਂ, ਅਹ ਕਿਹੜੀ ਪਾਰਟੀ ਦਾ ਪੱਲਾ ਭਾਰੀ ਰਹੂਗਾ?
ਹਾਂਜੀ। ਪੱਲਾ ਤਾਂ ਜੀ ਇੱਥੇ ਚਾਰ ਪਾਰਟੀਆਂ ਨੇ। ਹਾਂ, ਚਾਰ ਪਾਰਟੀਆਂ ਨੇ ਇੱਥੇ। ਜਿਹੜੇ ਹਿੰਦੂ ਲੋਕ ਨੇ ਉਹ ਬੀਜੇਪੀ ਨੂੰ ਵੀ ਪਾਉਣਗੇ, ਤੇ ਜਿਹੜੇ ਮਤਲਬ ਜੱਟ ਸਿੱਖ ਨੇ ਉਹ ਥੋੜ੍ਹੀਆਂ ਜਿਹੀਆਂ ਆਮ ਨੂੰ ਥੋੜ੍ਹੀਆਂ ਘਣੀਆਂ ਵੱਧ ਪਾਉਣਗੇ, ਬਾਕੀ ਜੱਟ ਮੋਟਰਾਂ ਦੇ ਆਧਾਰ 'ਤੇ ਅਕਾਲੀ ਦਲ ਨੂੰ ਪਾਉਣਗੇ। ਠੀਕ ਹੈ। ਤੇ ਜਿਹੜੇ ਹਰੀਜਨ ਗਰੀਬ ਜਨਤਾ ਹੈ, ਉਹਨਾਂ ਦੇ ਕਾਰਡ ਕੱਟੇ ਗਏ, ਕਾਰਡ ਕੱਟੇ ਗਏ, ਉਹਨਾਂ ਨੂੰ ਕਣਕ, ਆਟਾ, ਦਾਲ ਸਕੀਮ ਮਿਲੀ ਨਹੀਂ, ਦੋ ਸਾਲ ਹੋ ਗਏ ਆਟਾ ਦਾਲ ਬੰਦ ਹੋਈ ਨੂੰ। ਉਹ ਬੰਦੇ ਅਕਾਲੀ ਦਲ ਨੂੰ ਵੋਟਾਂ ਪਾਉਣਗੇ ਕਿ ਅਕਾਲੀ ਦਲ ਨੇ ਉਹਨਾਂ ਦਾ ਆਟਾ ਦਾਲ ਸਿਸਟਮ ਜਿਹੜਾ ਲਾਇਆ ਸੀ, ਮੁੜ ਕੇ ਵੋਟਾਂ ਉਸੇ ਨੂੰ ਪਾਉਣਗੇ। ਤੇ ਜਿਵੇਂ ਜਿਨ੍ਹਾਂ ਨੂੰ ਪੈਨਸ਼ਨਾਂ ਮਿਲਦੀ ਹੈ ਤੇ ਪੈਨਸ਼ਨ ਵਾਲੇ ਵੀ ਉਹਨਾਂ ਨੂੰ ਪਾਉਣਗੇ। ਤੇ ਜਿਵੇਂ ਹੁਣ ਮੋਟਰ ਇੱਕ ਦੇ ਲੱਗੀ ਹੈ ਤੇ ਲਵੇ ਦੋ ਘਰ ਹੋਰ ਵਾਹਣ ਪਾਲ ਲੈਂਦੇ ਨੇ, ਪਾਲ ਲੈਂਦੇ ਨੇ, ਜਦੋਂ ਉਹਨਾਂ ਦੇ ਘਰਾਂ 'ਚ ਅਸੀਂ ਗਏ ਕਹਿਣ ਤੇ ਕਿਵੇਂ ਵੋਟਾਂ ਨਹੀਂ ਪਾਉਣਗੇ?
ਕਿਵੇਂ ਦੇਖਦੇ ਹੋ ਮੁਕਾਬਲਾ, ਕਿਹੜੀ ਪਾਰਟੀ ਦਾ ਰਹੂਗਾ ਮੁਕਾਬਲਾ?
ਮੁਕਾਬਲਾ ਇੱਥੇ ਜੀ ਆਪਣੇ ਹੈਗਾ ਜੀ ਆਮ ਪਾਰਟੀ ਦਾ ਤੇ ਅਕਾਲੀ ਦਲ।
ਤੇ ਜਿਹੜੇ ਕਾਂਗਰਸ ਵਾਲੇ ਨੇ, ਇਹ ਮੁਕਾਬਲਾ ਛੱਡੇ ਹੀ ਖੜੇ ਨੇ ਤੇ ਕਹਿੰਦੇ ਵੀ ਇਹ ਤਾਂ ਕੈਂਡੀਡੇਟ ਨੂੰ ਤਾਂ ਚਾਰੇ ਕੈਂਡੀਡੇਟ ਅਕਾਲੀ ਦਲ ਦੇ ਨੇ। ਉਹ ਵੀ ਅਕਾਲੀ ਦਲ ਚੋਂ ਆਇਆ, ਉਹ ਵੀ ਅਕਾਲੀ ਦਲ ਚੋਂ ਆਇਆ, ਇਹ ਵੀ ਅਕਾਲੀ, ਕਾਂਗਰਸ ਵਾਲਾ ਵੀ ਅਕਾਲੀ ਦਲ ਚੋਂ ਆਇਆ, ਬੀਜੇਪੀ ਵਾਲਾ ਵੀ ਅਕਾਲੀ ਦਲ ਚੋਂ ਆਇਆ, ਉਹ ਵੀ ਅਕਾਲੀ ਦਲ ਚੋਂ ਆਇਆ। ਹਾਂ, ਚਾਰੇ ਕੈਂਡੀਡੇਟ ਇਹ ਚਾਰੇ ਹੀ ਅਕਾਲੀ ਦਲ ਚ ਸੀ ਅੱਜ ਤੋਂ ਪੰਜ ਸਾਲ ਪਹਿਲਾਂ। ਹਾਂ, ਪੰਜ ਸਾਲ ਪਹਿਲਾਂ ਸਾਰੇ ਅਕਾਲੀ ਦਲ ਚ ਸੀ। ਹਾਂ।
ਸੋ ਅੱਜ ਅਸੀਂ ਪਹੁੰਚੇ ਸੀ ਪਿੰਡ ਮਲਕਪੁਰ ਖਿਆਲਾ ਵਿੱਚ, ਸਾਨੂੰ ਦੱਸੀਏ ਪਿੰਡਾਂ ਦੇ ਵੋਟਰਾਂ ਦੀ ਰਾਏ ਤੇ ਫਿਰ ਇੱਕ ਨਵੀਂ ਵੀਡੀਓ ਨਾਲ ਮਿਲਾਂਗੇ ਤਾਂ ਅਗਲੇ ਪਿੰਡ ਵਿੱਚ ਕੀ ਉੱਥੇ ਲੋਕ ਕਹਿੰਦੇ ਨੇ, ਕਿਹੜੀ ਪਾਰਟੀ ਦਾ ਪੱਲਾ ਰਹੂਗਾ ਭਾਰੀ। ਸੋ ਸਤਿ ਸ਼੍ਰੀ ਅਕਾਲ।